ਨਕਲੀ ਅਧਿਕਾਰੀ ਅਤੇ ਮੁਲਾਜ਼ਮ ਬਣ ਕੇ ਕਈ ਸ਼ਰਾਰਤੀ ਅਨਸਰਾਂ ਤੋਂ ਅਨੇਕਾਂ ਲੋਕ ਸੂਬੇ 'ਚ ਸ਼ਿਕਾਰ ਹੋ ਚੁੱਕੇ ਨੇ। ਅਜਿਹਾ ਮਾਮਲਾ ਸਮਰਾਲਾ ਤੇ ਖਮਾਣੋ ਤੋਂ ਸਾਹਮਣੇ ਆਇਆ, ਜਿੱਥੇ ਕਿ ਦੋ ਸ਼ਰਾਰਤੀ ਅਨਸਰ ਨਕਲੀ ਫਾਇਰ ਵਿਭਾਗ ਦੇ ਮੁਲਾਜ਼ਮ ਬਣ ਕੇ ਇੱਕ ਵਪਾਰੀ ਨਿਵਾਸੀ ਖਮਾਣੋ ਨੂੰ ਆਪਣਾ ਸ਼ਿਕਾਰ ਬਣਾ ਚੁੱਕੇ ਨੇ ਅਤੇ ਪੰਜ ਹਜ਼ਾਰ ਰੁਪਏ ਰਿਸ਼ਵਤ ਲੈ ਚੁੱਕੇ ਨੇ। ਰਿਸ਼ਵਤ ਲੈਂਦੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਤੇ ਦੂਸਰੇ ਵਿਅਕਤੀ ਨੂੰ ਸ਼ਿਕਾਰ ਬਣਾਉਣ ਗਏ ਸ਼ਰਾਰਤੀ ਅਨਸਰ ਦੀ ਪੋਲ ਖੁੱਲ ਗਈ ਹੈ ਤੇ ਮੌਕੇ ਤੇ ਨਗਰ ਕੌਂਸਲ ਸਮਰਾਲਾ ਦੇ ਕਾਰਜ ਸਾਧਕ ਅਫਸਰ ਨੂੰ ਬੁਲਾ ਲਿਆ ਅਤੇ ਐਨਓਸੀ ਲਈ ਸਮਰਾਲਾ ਵਿਅਕਤੀ ਕੋਲ ਰਿਸ਼ਵਤ ਲੈਣ ਗਏ ਉਕਤ ਸ਼ਰਾਰਤੀ ਅਨਸਰ ਦੀ ਵੀਡੀਓ ਬਣੀ ਹੋਈ ਹੈ ਤੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਦੋਨੋਂ ਮਾਮਲਿਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਵਪਾਰੀ ਅਤੇ ਵਿਅਕਤੀ ਵੱਲੋਂ ਸੰਬੰਧਿਤ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦੇ ਦਿੱਤੀ ਗਈ ਹੈ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨੋਜ ਕੁਮਾਰ ਜੀ।
ਹਾਂਜੀ, ਇੱਕ ਜੋ ਕਹਿੰਦੇ ਕਿ ਤੁਹਾਡੇ ਕੋਲ ਦੋ ਨਕਲੀ ਜੋ ਫਾਇਰ ਮੁਲਾਜ਼ਮ ਬਣ ਕੇ ਆਏ ਸੀ, ਕੀ ਮਾਮਲਾ ਹੋਇਆ?
ਮਾਮਲਾ ਇੱਦਾਂ ਹੋਇਆ ਜੀ, ਮੇਰੇ ਇੱਕ ਕਜ਼ਨ ਹੈ ਖਮਾਣ ਤੋਂ, ਇੱਕ ਤਰੀਕ ਨੂੰ ਉਹਨਾਂ ਕੋਲ ਗਏ ਜਿਹੜੇ ਫਾਇਰ ਜਾਅਲੀ ਬਣ ਕੇ ਗਏ ਨੇ। ਉਹਨਾਂ ਨੇ ਔਨਲਾਈਨ ਫੀਸ ਭਰਾਈ ਹੋਈ ਸੀਗੀ। ਇਹ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਵੀ ਤੁਹਾਡੀ ਐਨ ਓ ਸੀ ਕਲੀਅਰ ਕਰਾਉਣੀ ਆ, ਉਹ 'ਚ ਨੁਕਸ ਨੇ, ਵੀ ਕਲੀਅਰ ਕਰਾਉਣ ਦੇ ਪੈਸੇ ਨੇ ਤੁਹਾਨੂੰ ਹਫ਼ਤੇ ਖੰਡ 'ਚ। ਅਤੇ ਉਹਨਾਂ ਨੇ ਇਹ ਵੀ ਕਿਹਾ, ਸ਼ਾਇਦ ਉਹਦਾ ਨਾਮ ਚੇਤਨ ਕੁਮਾਰ ਹੈ ਜੀ, ਮਨੀਸ਼ ਕੁਮਾਰ, ਸਨ of Chetan Kumar. ਅਤੇ ਕਹਿੰਦੇ ਵੀ ਵੀ ਅਸੀਂ ਤਾਂ ਫੀਸ ਭਰੀ ਆ। ਉਹ ਕਹਿੰਦੇ ਨਹੀਂ, ਇਹ 'ਚ ਨੁਕਸ ਨੇ, ਤਾਂ ਕਰਕੇ ਕਲੀਅਰ ਕਰਨ ਲਈ ਨਾ ਵੀ ਵੀਹ ਹਜ਼ਾਰ ਰੁਪਏ ਦੇਣਗੇ। ਪੰਦਰਾਂ ਹਜ਼ਾਰ ਡਿਸਾਈਡ ਹੋਇਆ ਜੀ, ਪੰਜ ਹਜ਼ਾਰ ਰੁਪਇਆ ਉਹਨਾਂ ਨੇ ਦੇ ਦਿੱਤਾ, ਦਸ ਹਜ਼ਾਰ ਰੁਪਇਆ ਕਹਿੰਦੇ ਹਫ਼ਤੇ ਦੇ ਦਸ ਦਿਨ ਦੇ ਵਿੱਚ ਵਿੱਚ ਤੁਹਾਨੂੰ ਐਨ ਓ ਸੀ ਕਲੀਅਰ ਕਰਾ ਕੇ ਪੈਸੇ ਲੈ ਜਾਂਗੇ। ਉਸ ਤੋਂ ਬਾਅਦ 'ਚ ਮਨੀਸ਼ ਕੁਮਾਰ ਜੀ ਨੇ ਮੇਰੇ ਨਾਲ ਗੱਲ ਕੀਤੀ ਅਤੇ ਮੈਂ ਕਲੀਅਰ ਕਰਾਏ ਬੰਦੇ ਕੌਣ ਨੇ। ਇਹਨਾਂ ਨੂੰ ਮੈਂ ਸਵੇਰੇ ਮੋਰਨਿੰਗ ਫੋਨ ਕੀਤਾ ਦੋ ਤਰੀਕ ਨੂੰ। ਮੈਂ ਕਿਹਾ ਵੀਰ ਜੀ ਤੁਸੀਂ ਕਿੱਥੋਂ ਬੋਲਦੇ? ਕਹਿੰਦੇ ਖੰਨੇ ਤੋਂ। ਮੈਨੂੰ ਪਤਾ ਲੱਗਿਆ ਸੀ ਇਹਨਾਂ ਕਾਰੋਬਾਰ ਸਿਲੰਡਰਾਂ ਦਾ। ਮੈਂ ਕਿਹਾ ਜੀ ਸਿਲੰਡਰ ਫਿੱਟ ਕਰਨੇ। ਮੈਂ ਇਹਨਾਂ ਦੀ ਮੀਟਿੰਗ ਅਟੈਂਡ ਮੀਟਿੰਗ ਫਿੱਟ ਕੀਤੀ। ਉਸ ਤੋਂ ਬਾਅਦ ਸਮਰਾਲੇ ਇਹਨਾਂ ਨੂੰ ਮੈਂ ਕਿਸੇ ਰੈਸਟੋਰੈਂਟ 'ਚ ਬੁਲਾਇਆ। ਉੱਥੇ ਬੁਲਾ ਕੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਵੀ ਸਿਸਟਮ ਸਿਲੰਡਰ ਕਿੰਨੇ? ਕਹਿੰਦੇ ਜੀ ਦਸ ਹਜ਼ਾਰ ਦੇ ਸਿਲੰਡਰ ਲੱਗਣੇ ਆ। ਅਤੇ ਉਹਨੇ ਫੀਸ ਬਣਾ ਕੇ ਦੱਸੀ ਅਠਾਈ ਹਜ਼ਾਰ ਰੁਪਈਆ ਸਮਥਿੰਗ ਫੀਸ ਹੈ ਅਤੇ ਦਸ ਹਜ਼ਾਰ ਰੁਪਈਆ ਆਪਾਂ ਚੰਡੀਗੜ੍ਹ ਦੇਣਾ ਤੁਹਾਡੀ ਕਲੀਅਰ ਕਰਾਉਣ ਨੂੰ। ਦਸ ਦਿਨ ਦਸ ਹਜ਼ਾਰ ਰੁਪਈਆ ਦੇਵਾਂਗੇ ਇੱਥੇ ਫਾਇਰ ਅਫਸਰ ਨੇ ਜਿਹਨੇ ਸਾਨੂੰ ਭੇਜਿਆ ਹੋਇਆ। ਪਹਿਲਾਂ ਇਹਨਾਂ ਨੇ ਆਉਂਦੀ ਸਾਰ ਮੈਨੂੰ ਇਹ ਕਿਹਾ ਵੀ ਅਸੀਂ ਫਾਇਰ ਅਫਸਰ ਮੁਲਾਜ਼ਮ ਹੈ ਸਮਰਾਲੇ ਨਗਰ ਕੌਂਸਲ ਤੋਂ। ਅਤੇ ਉਸ ਤੋਂ ਬਾਅਦ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਦੇ ਵਿੱਚ ਸਤਿਕਾਰਯੋਗ ਸਾਡੇ ਐਮ ਐਲ ਏ ਸਾਹਿਬ ਜਗਤਾਰ ਸਿੰਘ ਦਿਆਲਪੁਰਾ ਅਤੇ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਦੀ ਛਵੀ ਖਰਾਬ ਕਰਨ ਲਈ ਇਹ ਪਤਾ ਕੀਤਾ ਜਾਵੇ ਵੀ ਇਹਨਾਂ ਦੇ ਮਗਰ ਕਿਹਦਾ ਹੱਥ ਹੈ, ਕਿਉਂਕਿ ਉਸੇ ਟਾਈਮ ਮੈਂ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਨਾਲ ਇਹਨਾਂ ਦੀ ਗੱਲ ਕਰਾਈ। ਇਹਨਾਂ ਨੇ ਉਹੀ ਡਿਮਾਂਡ ਉਹਨਾਂ ਕੋਲ ਮੰਗੀ, ਦੱਸੀ ਉਹਨਾਂ ਨੂੰ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਸ ਪ੍ਰਧਾਨ ਜੀ ਗੱਲ ਕਰ ਰਹੇ ਨੇ। ਉਹ ਕਹਿੰਦੇ ਕੀ ਕੀ ਡਾਕੂਮੈਂਟ ਚਾਹੀਦੇ? ਕਹਿੰਦੇ ਵੀ ਆਧਾਰ ਕਾਰਡ, ਇੱਕ ਰਜਿਸਟਰੀ। ਉਹਨੇ ਦੱਸਿਆ ਵੀਹ ਹਜ਼ਾਰ ਰੁਪਈਆ ਐਕਸਟਰਾ ਲੱਗੇਗਾ।
ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਜਦੇ ਆਪਣੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਭੇਜੇ, ਨਾਲ ਇੱਕ ਕਲਰਕ ਸਾਹਿਬ ਸੀਗੇ, ਅਤੇ ਉਸ ਤੋਂ ਬਾਅਦ ਮੈਂ ਪੁਲਿਸ ਸਟੇਸ਼ਨ ਸਮਰਾਲੇ ਦਰਖਾਸਤ ਦਿੱਤੀ ਅਤੇ ਇੱਕ ਹੀ ਕਾਰਜ ਸਾਧਕ ਅਫਸਰ ਨੂੰ ਦਿੱਤੀ ਹੈ।
ਤੁਸੀਂ ਮੌਕੇ ਤੇ ਈਓ ਵੀ
ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਇਹ ਜਿਹੜੇ ਇਹੋ ਜਿਹੇ ਅਨਸਰ ਨੇ, ਇਹਦੇ ਮਗਰ ਜਿਹੜੀ ਮਨੀਸ਼ ਕੁਮਾਰ ਜੀ ਨੇ ਐਨ ਓ ਸੀ ਅਪਲਾਈ ਕੀਤੀ ਆ, ਆਖਰ ਨੂੰ ਉਹ I D ਪਹੁੰਚੀ ਹੈ ਫਾਇਰ ਅਫਸਰ ਦੇ I D 'ਚ। ਇਹਨਾਂ ਨੂੰ ਕਿਵੇਂ ਲੀਕ ਹੋ ਰਿਹਾ ਵੀ ਉਹਨਾਂ ਨੇ ਫੰਡ ਸਿੱਧਾ ਹੀ ਉੱਥੇ ਪਹੁੰਚ ਗਏ ਖਮਾਣੋ।
ਮਤਲਬ ਕਹਿਣ ਤੋਂ ਭਾਵ ਹੈ ਇੱਕ ਸ਼ਿਕਾਰ ਹੋ ਗਿਆ ਤੇ ਇੱਕ ਤੁਸੀਂ ਸ਼ਿਕਾਰ ਹੋ ਸਕਦੇ।
ਹਾਂ, ਹੋ ਜਾਣਾ ਜੀ। ਇਹਨੇ ਵੀਹ ਹਜ਼ਾਰ ਦੀ ਡਿਮਾਂਡ ਕੀ। ਮੈਂ ਹੱਥ ਜੋੜ ਕੇ, ਸਰਕਾਰ ਬਹੁਤ ਕਹਿ ਰਹੀ ਆ, ਠੱਲ ਵੀ ਪਾ ਰਹੀ ਆ ਵੀ ਨਸ਼ਿਆਂ ਖਿਲਾਫ ਵੀ, ਪਲੱਸ ਭ੍ਰਿਸ਼ਟਾਚਾਰ ਦੇ ਖਿਲਾਫ ਵੀ, ਇਹੋ ਜਿਹੇ ਅਨਸਰਾਂ ਦੇ ਖਿਲਾਫ ਕਮ ਸੇ ਕਮ ਇਹਨੂੰ ਇਹ ਪਤਾ ਕੀਤਾ ਜਾਵੇ ਵੀ ਇਹਨਾਂ ਦੇ ਮਗਰ ਕਿਹੜੀ ਕਿਹਦਾ ਹੱਥ ਆ, ਕਿਹੜਾ ਅਫਸਰ ਮਗਰ ਆ ਜਿਹੜਾ ਇਹਨੂੰ ਦੱਸ ਰਿਹਾ ਵੀ ਆਪਾਂ ਵੀ ਆਹ ਐਨ ਓ ਸੀ ਅਪਲਾਈ ਹੋਈ ਹੈ, ਇਹਨਾਂ ਦੇ ਘਰੇ ਜਾ ਕੇ ਪੈਸੇ ਮੰਗੋ।
ਸਰ, ਇੱਕ ਮਾਮਲਾ ਆਇਆ ਹੈ ਕਿ ਦੋ ਫਾਇਰ ਅਫਸਰ ਜੋ ਮੁਲਾਜ਼ਮ ਨਹੀਂ ਸੀ, ਕਿਸੇ ਪਾਸੇ ਪੈਸੇ ਲੈਣ ਗਏ ਹੋਏ ਸੀ ਤੇ ਉਹਨਾਂ ਦੀ ਵੀਡੀਓ ਵਾਇਰਲ ਹੋਈ ਹੈ, ਤੁਹਾਡੇ ਕੋਲ ਸ਼ਿਕਾਇਤ ਵੀ ਆਈ ਹੈ।
ਹਾਂਜੀ, ਇਹਦੇ ਬਾਰੇ ਇਹ ਕੱਲ੍ਹ ਦੀ ਘਟਨਾ ਹੈਗੀ ਆ ਅਤੇ ਜਿਵੇਂ ਹੀ ਮੈਨੂੰ ਇਹਦਾ ਪਤਾ ਲੱਗਿਆ ਸੀ, ਅਸੀਂ ਮੌਕੇ 'ਤੇ ਵੀ ਗਏ ਅਤੇ ਉੱਥੇ ਦੋ ਬੰਦੇ ਜਿਹੜੇ ਸੀ, ਜਿਹੜੇ ਸਾਡੇ ਕਰਮਚਾਰੀ ਨਹੀਂ ਸੀਗੇ, ਉਹ ਇੱਕ ਦੁਕਾਨਦਾਰ ਦੇ ਨਾਲ ਵੀ ਜਿਹੜੇ ਕੰਪਲੇਨੈਂਟ ਹੈਗੇ ਆ, ਉਹਨਾਂ ਨੇ ਦੱਸਿਆ ਵੀ ਇਹ ਸਾਡੇ ਤੋਂ ਪੈਸੇ ਮੰਗ ਰਹੇ ਆ। ਅਤੇ ਫਿਰ ਉਹਨਾਂ ਵੱਲੋਂ ਅਸੀਂ ਵੀ, ਮੇਰੇ ਵੱਲੋਂ ਵੀ ਉਹਨਾਂ ਨੂੰ ਕਿਹਾ ਗਿਆ ਵੀ ਇਹਦੀ ਲਿਖਤੀ ਸ਼ਿਕਾਇਤ ਹੁਣੇ ਹੀ ਕਰੋ, ਪੁਲਿਸ ਨੂੰ ਵੀ ਦਿਓ ਅਤੇ ਸਾਨੂੰ ਵੀ ਦਿਓ, ਅਤੇ ਤਾਂ ਜੋ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਇਹ ਵੀ ਪਤਾ ਲੱਗੇ ਵੀ ਕੀ ਕੋਈ ਸਾਡਾ ਮੁਲਾਜ਼ਮ ਵੀ ਇਹਦੇ ਵਿੱਚ ਇਨਵੋਲਵ ਤਾਂ ਨਹੀਂ ਹੈ।
ਤੇ ਸਰ, ਇਹ ਮਤਲਬ ਕਿੰਨੇ ਪੈਸੇ ਮੰਗੇ ਗਏ ਸੀ?
ਉਹਨਾਂ ਕਹਿਣ ਮੁਤਾਬਕ ਕੁਝ ਫੀਸ ਸੀ ਵੀਹ ਹਜ਼ਾਰ ਰੁਪਏ ਦੇ ਨੇੜੇ ਤੇੜੇ ਦੱਸ ਰਹੇ ਸੀਗੇ ਵੀ ਉਹਨਾਂ ਵੱਲੋਂ ਇਹ ਡਿਮਾਂਡ ਕੀਤੀ ਗਈ ਹੈ।
ਤੇ ਸਰ, ਇਹ ਮਤਲਬ ਇਹ ਹੈ ਕਿ ਜਾਲੀ ਜੋ ਕਹਿੰਦੇ ਮੁਲਾਜ਼ਮ ਬਣ ਕੇ ਕੰਮ ਕੀਤ- ਕੀਤਾ ਜਾ ਰਿਹਾ ਹੈ।
ਹਾਂ, ਉਹ ਕਹਿ ਰਹੇ ਸੀ ਵੀ ਇਹਨਾਂ ਨੇ ਕਿਹਾ ਵੀ ਅਸੀਂ ਮੁਲਾਜ਼ਮ, ਪਰ ਉਹਨਾਂ 'ਚੋਂ ਕੋਈ ਵੀ ਸਾਡਾ ਮੁਲਾਜ਼ਮ ਨਹੀਂ ਸੀਗਾ।
ਤੇ ਹੁਣ ਪੁਲਿਸ ਵੱਲੋਂ ਮਤਲਬ ਪੁਲਿਸ ਪੁਲਿਸ ਨੂੰ ਦੇ ਦਿੱਤੀ ਗਈ ਹੈ ਸ਼ਿਕਾਇਤ?
ਹਾਂ, ਪੁਲਿਸ ਨੂੰ ਅਸੀਂ ਇਹਦੀ ਕੰਪਲੇਂਟ ਭੇਜ ਚੁੱਕੇ ਹਾਂ, ਸਾਡੇ ਵੱਲੋਂ ਵੀ ਚਲੀ ਗਈ ਹੈ ਅਤੇ ਸ਼ਾਇਦ ਉਹਨਾਂ ਨੇ ਆਪਣੇ ਵੱਲੋਂ ਵੀ ਕੀਤੀ ਹੋਊਗੀ।
ਹਾਂਜੀ ਸਰ, ਇੱਕ ਤੁਹਾਡੇ ਕੋਲ ਇੱਕ ਸ਼ਿਕਾਇਤ ਆਈ ਹੈ ਕਿ ਮਨੀਸ਼ ਨਾਮ ਵਿਅਕਤੀ ਦੀ ਕਿ ਸਾਡੇ ਨਾਲ ਦੋ ਨਕਲੀ ਫਾਇਰ ਮੁਲਾਜ਼ਮ ਬਣ ਕੇ ਠੱਗੀ ਮਾਰ ਕੇ ਗਏ ਨੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਐਸਆਈ ਮੋਹਨ ਸਿੰਘ ਥਾਣਾ ਖਮਾਣੋ ਲੱਗਿਆ ਜੀ। ਮੈਨੂੰ ਇੱਕ ਦਰਖਾਸਤ ਐਸ ਐਚ ਓ ਸਾਹਿਬ ਵੱਲੋਂ ਮਾਰਕ ਹੋਈ ਹੈ। ਕੋਈ ਮਨੀਸ਼ ਕੁਮਾਰ ਹੈ ਜਿਹਨਾਂ ਦਰਖਾਸਤ ਦਿੱਤੀ ਹੈ, ਕੋਈ ਫਾਇਰ ਦੇ ਕਰਮਚਾਰੀ ਬਣ ਕੇ ਐਨ ਓ ਸੀ ਕਲੀਅਰ ਕਰਾਉਣ ਬਾਰੇ ਉਹ ਇਹਨਾਂ ਕੋਲੋਂ ਕੋਈ ਪੈਸੇ ਦੀ ਮੰਗ ਕਰਦੇ ਸੀ, ਕੁਛ ਲੈ ਵੀ ਗਏ ਸੀ। ਉਹਦੀ ਪੜਤਾਲ ਕਰ ਰਹੇ ਹਾਂ, ਜੋ ਵੀ ਕਾਰਵਾਈ ਹੋਏਗੀ ਅਮਲ 'ਚ ਲਿਆਂਦੀ ਜਾਵੇਗੀ।
ਸਰ, ਇਹ ਵੀ ਪਤਾ ਲੱਗਿਆ ਕਿ ਇਹਨਾਂ ਨੇ ਸਮਰਾਲੇ ਵੀ ਕੋਸ਼ਿਸ਼ ਕੀਤੀ ਗਈ ਹੈ, ਕਿ ਦੋਨੋਂ ਪੱਖ ਨੂੰ ਦੇਖਿਆ ਜਾਵੇਗਾ।
ਚਲੋ, ਦੋਨਾਂ ਪੱਖਾਂ ਨੂੰ ਦੇਖਿਆ ਜਾਏਗਾ ਜੀ, ਸਮਰਾਲੇ ਵੀ ਦੇਖਿਆ ਜਾਏਗਾ ਵੀ ਵਾਕਿਆ ਉਹਨਾਂ ਨੇ ਇੱਥੇ ਗਲਤੀ ਕੀਤੀ ਹੈ ਤੇ ਉੱਥੇ ਵੀ ਜਿਹੜੀ ਇਹਨਾਂ ਨੇ ਗਲਤੀ ਕੀਤੀ, ਦੁਬਾਰਾ ਜੇ ਫ- ਨਕਲੀ ਫਾਇਰ ਅਫਸਰ ਬਣ ਕੇ ਕਾਰਵਾਈ ਕ- ਮਤਲਬ ਇਹ ਕਰ ਰਹੇ ਨੇ, ਪੈਸੇ ਨਜਾਇਜ਼ ਲੈ ਰਹੇ ਨੇ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।